ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਮੀਰੀ ਅਤੇ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ ਪੰਜ ਪਿਆਲੇ ਸੱਤ, ਸੰਤੋਖ, ਦਇਆ, ਧਰਮ ਤੇ ਧੀਰਜ ਦੇ ਪੀਤੇ, ਇਹ ਬਖਸ਼ਿਸ਼ ਉਹਨਾਂ ਨੂੰ ਪੰਜ ਪੀਰਾਂ ਤੋਂ ਪ੍ਰਾਪਤ ਹੋਈ ਹੈ। ਉਹ ਪੰਜ ਪੀਰ ਕਿਹੜੇ ਨੇ? ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਦਾਤ ਪ੍ਰਾਪਤ ਹੋਈ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ, ਗੁਰ ਭਾਰੀ ਅਰਜਨ ਕਾਇਆ ਪਲਟ ਕੇ ਮੂਰਤ, ਹਰਗੋਬਿੰਦ ਸਵਾਰੀ ਚਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ। ਇੱਥੇ ਛਠਮ ਪੀਰ ਜਿਹੜੇ ਨੇ ਉਹ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹਨ। ਗੁਰੂ ਭਾਰੀ ਗੁਰੂ ਨੇ ਵੱਡੇ ਤੇਜ ਪ੍ਰਤਾਪ ਵਾਲੇ ਮੀਰੀ ਪੀਰੀ ਦੀਆਂ ਤੇਗਾਂ ਪਹਿਨ ਕੇ ਜਦੋਂ ਗੱਦੀ ਤੇ ਸੁਭਾਇਮਾਨ ਹੋਏ, ਗੁਰਮੁਖ ਪਿਆਰਿਓ, ਉਸ ਵਕਤ ਕੀ ਹੋਇਆ? ਜਿਹੜੀ ਇਹ ਹਕੂਮਤ ਹੈ, ਜੋ ਜਹਾਂਗੀਰ ਵਰਗਾ ਬਾਦਸ਼ਾਹ ਹੈ, ਜ਼ਾਲਮ ਬਾਦਸ਼ਾਹ, ਉਹਦੀ ਮਹਾਰਾਜ ਨੇ ਕੋਈ ਪਰਵਾਹ ਨਹੀਂ ਕੀਤੀ। ਅਕਾਲ ਤਖਤ ਸਿਰਜਿਆ, ਹੁਕਮਨਾਮੇ ਸੰਗਤਾਂ ਨੂੰ ਭੇਜੇ, ਫੌਜਾਂ ਤਿਆਰ ਕੀਤੀਆਂ, ਕਿਲ੍ਹੇ ਬਣਾਏ, ਬੀਰ ਰਸੀ ਵਾਰਾਂ ਪ੍ਰਚਲਿਤ ਹੋਈਆਂ, ਕੌਮ ਨੂੰ ਸ਼ਸਤਰਧਾਰੀ ਬਣਾਇਆ, ਨਗਾਰੇ ਖੜਕੇ, ਨਿਸ਼ਾਨ ਝੂਲੇ। ਉੱਤੇ ਤਖਤ ਤੇ ਸੁਭਾਏਮਾਨ ਹੋ ਕੇ ਮਹਾਰਾਜ ਨੇ ਸਿੱਖ ਕੌਮ ਦੀ ਅਗਵਾਈ ਕੀਤੀ। ਇਹਦਾ ਮੂਲ ਆਧਾਰ ਕੀ ਸੀ ਕਿ ਛੇਵੇਂ ਪਾਤਸ਼ਾਹ ਜੀ ਤੇ ਬਖਸ਼ਿਸ਼ ਸੀ ਪੰਜ ਗੁਰੂ ਸਾਹਿਬਾਨ ਜੀ ਦੀ। ਤੇ ਗੁਰਮੁਖ ਪਿਆਰਿਓ, ਜਦੋਂ ਮਹਾਰਾਜ ਜੀ ਨੇ ਅਕਾਲ ਤਖਤ ਦੀ ਸਥਾਪਨਾ ਕੀਤੀ, ਐਡੀ ਵੱਡੀ ਚੜ੍ਹਦੀ ਕਲਾ ਸ਼ਾਨੋ ਸ਼ੌਕਤ ਨੂੰ ਵੇਖ ਕੇ ਗੁਰੂ ਘਰ ਦੇ ਦੋਖੀਆਂ ਨੇ ਸਾਰੀਆਂ ਗੱਲਾਂ ਜਹਾਂਗੀਰ ਤੱਕ ਵਧਾ ਚੜ੍ਹਾ ਕੇ ਪੁੱਜਦੀਆਂ ਕੀਤੀਆਂ। ਕਹਿਣ ਲੱਗੇ, ਜਹਾਂਪਨਾਹ ਕਹਿਰ ਹੋ ਗਿਆ, ਹਰਗੋਬਿੰਦ ਨੇ ਫੌਜ ਰੱਖ ਲਈ ਆ, ਨਗਾਰੇ ਵਜਾਉਂਦੇ ਆ, ਨਿਸ਼ਾਨ ਝੂਲਦੇ ਆ, ਸ਼ਿਕਾਰ ਲਈ ਜਾਂਦੇ ਆ, ਆਪਦੇ ਲਈ ਤਖਤ ਬਣਾ ਲਿਆ ਹੈ ਤੇ ਸੰਗਤਾਂ ਉਹਨਾਂ ਨੂੰ ਸੱਚਾ ਪਾਤਸ਼ਾਹ ਕਹਿੰਦੀਆਂ ਨੇ। ਤੁਸੀਂ ਵੇਖਿਓ, ਇੱਕ ਦਿਨ ਤੁਹਾਡੇ ਲਈ, ਹਕੂਮਤ ਲਈ ਖਤਰਨਾਕ ਸਾਬਤ ਹੋਣਗੇ। ਮੁਗਲ ਬਾਦਸ਼ਾਹ ਕੰਨਾਂ ਦਾ ਕੱਚਾ ਜਹਾਂਗੀਰ ਡਰ ਗਿਆ। ਉਹਨੇ ਪਹਿਲਾ ਕੰਮ ਇਹ ਕੀਤਾ, ਪੰਜਵੇਂ ਪਾਤਸ਼ਾਹ ਜੀ ਨੂੰ ਤਸੀਹੇ ਦੇਣ ਵਾਲੇ ਮੁਰਤਾਜ਼ ਖਾਂ ਨੂੰ ਪੰਜਾਬ ਦਾ ਨਵਾਬ ਥਾਪਿਆ। ਫਿਰ ਉਹਨੇ ਜਹਾਂਗੀਰ ਕੋਲੋਂ ਸਤਿਗੁਰੂ ਦੀ ਗ੍ਰਿਫਤਾਰੀ ਦੇ ਆਰਡਰ ਲਏ। ਹੁਕਮ ਲਿਆ ਕਿ ਵਜ਼ੀਰ ਖਾਂ ਤੇ ਗੁੱਚਾ ਬੇਗ ਨੂੰ ਗੁਰੂ ਜੀ ਕੋਲ ਭੇਜਿਆ ਕਿ ਗੁਰੂ ਜੀ ਆਗਰੇ ਪੇਸ਼ ਹੋਣ। ਫਿਰ ਗੁਰੂ ਜੀ ਨੇ ਪ੍ਰਮੁੱਖ ਸਿੱਖਾਂ ਨਾਲ ਸਲਾਹ ਕੀਤੀ।
300 ਸੂਰਮੇ ਨਾਲ ਲੈ ਕੇ ਮਹਾਰਾਜ ਤਰਨ ਤਾਰਨ, ਗੋਇੰਦਵਾਲ, ਦੁਆਬੇ ਤੇ ਮਾਲਵੇ ਵਿੱਚ ਦੀ ਹੁੰਦੇ ਹੋਏ ਮਹਾਰਾਜ ਦਿੱਲੀ ਪੁੱਜੇ। ਕੁਝ ਸਮਾਂ ਬਾਦਸ਼ਾਹ ਨੇ ਉਹਨਾਂ ਦਾ ਆਦਰ ਕੀਤਾ, ਉਹਨਾਂ ਨੂੰ ਪ੍ਰੇਰ ਕੇ ਆਪਣਾ ਮਿੱਤਰ ਬਣਾਉਣ ਦਾ ਯਤਨ ਕੀਤਾ। ਜਦੋਂ ਉਹਨੂੰ ਵੀ ਇਹ ਯਕੀਨ ਹੋ ਗਿਆ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੇ ਸਿੱਖਾਂ ਨੂੰ ਤੇ ਉਹਨਾਂ ਦੇ ਛੇਵੇਂ ਗੁਰੂ ਜੀ ਨੂੰ ਇਹ ਡਰਾਉਣ ਦੀ ਜਗ੍ਹਾ, ਭੈ ਕਰਨ ਦੀ ਥਾਂ ਤੇ ਦਲੇਰ ਬਣਾਇਆ ਹੈ, ਨਿਰਭੈ ਕਰਕੇ, ਤਾਂ ਸ਼ਾਂਤੀ ਚੋਂ ਕ੍ਰਾਂਤੀ ਨਿਕਲ ਆਈ। ਹੁਣ ਉਹਨੇ ਪਤਾ ਕੀ ਸੋਚਿਆ, ਕਹਿੰਦਾ ਸਿੱਖਾਂ ਨੂੰ ਦਬਾਉਣਾ ਚਾਹੀਦਾ ਹੈ। ਘਟਨਾ ਹੈ 1609 ਈਸਵੀ ਦੀ, ਸੰਗਤ ਜੀ। ਤੇ ਜਦੋਂ ਜਹਾਂਗੀਰ ਨੇ ਗੁਰੂ ਮਹਾਰਾਜ ਜੀ ਨੂੰ ਸ਼ਾਹੀ ਕੈਦੀ ਦੀ ਹੈਸੀਅਤ ਵਿੱਚ 12 ਸਾਲ ਦੀ ਪਹਿਲਾਂ ਕੈਦ ਦਾ ਹੁਕਮ ਸੁਣਾਇਆ, ਫਿਰ ਗਵਾਲੀਅਰ ਦੇ ਕਿਲ੍ਹੇ ਵਿੱਚ ਭੇਜਤਾ। ਗਵਾਲੀਅਰ ਦਾ ਕਿਲ੍ਹਾ ਬਦਨਾਮ ਕਿਲ੍ਹਾ ਸੀ। ਉਸ ਸਮੇਂ ਨਾਲ ਗੱਲ ਪ੍ਰਚਲਿਤ ਸੀ, ਜਿਸ ਕੈਦੀ ਤੋਂ ਛੁਟਕਾਰਾ ਪਾਉਣਾ ਹੋਵੇ, ਉਹਨੂੰ ਗਵਾਲੀਅਰ ਭੇਜ ਦਿੱਤਾ ਜਾਂਦਾ। ਅਕਬਰ ਬਾਦਸ਼ਾਹ ਨੇ ਸ਼ਾਹੀ ਕੈਦੀ ਇੱਥੇ ਰੱਖਣ ਦੀ ਰੀਤ ਤੋਰੀ। ਖੁਸਰੋ ਦੀ ਮੌਤ ਤੋਂ ਬਾਅਦ ਕਈ ਰਾਜਪੂਤਾਂ, ਪਹਾੜੀ ਰਾਜਿਆਂ ਨੇ ਜਹਾਂਗੀਰ ਦੀ ਈਨ ਮੰਨੀ ਸੀ, ਬਗਾਵਤ ਕੀਤੀ, ਬਾਗੀ ਹੋ ਗਏ। 52 ਰਾਜੇ ਸੀ ਉਹ, ਇਤਿਹਾਸ ਵਿੱਚ ਇਹਨਾਂ ਦੀ ਗਿਣਤੀ 52 ਆਈ ਹੈ। ਇਹਨਾਂ ਕੈਦੀਆਂ ਉੱਪਰ ਬਹੁਤ ਸਖਤੀ ਕੀਤੀ ਜਾਂਦੀ ਸੀ। ਇਹ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਹਨਾਂ ਦੇ ਗਵਾਲੀਅਰ ਦੇ ਕਿਲ੍ਹੇ ਵਿੱਚ ਆਉਣ ਨਾਲ ਇਹ ਕੈਦੀ ਰਾਜਿਆਂ ਵਿੱਚ ਖੁਸ਼ੀ ਦੀ ਲਹਿਰ ਦੌੜ ਆਈ। ਪਹਿਲੇ ਦਿਨ ਉਹਨਾਂ ਨੇ ਸਤਿਗੁਰਾਂ ਦੇ ਦਰਸ਼ਨ ਕੀਤੇ। ਉਹਨਾਂ ਨੂੰ ਜਾਪਿਆ ਕਿ ਸਾਨੂੰ ਬੰਦੀ ਵਿੱਚੋਂ ਛੁਡਾਉਣ ਵਾਲਾ ਮਹਿਰਮ ਆ ਗਿਆ ਹੈ। ਇਹ ਸਤਿਗੁਰ ਦੀ ਬੰਦਗੀ ਵਾਲੀ ਦੈਵੀ ਸ਼ਖਸੀਅਤ ਦਾ ਸਾਰਿਆਂ ਤੇ ਪ੍ਰਭਾਵ ਪੈ ਗਿਆ। ਉੱਧਰ ਸਿੱਖਾਂ ਨੂੰ ਜਦੋਂ ਪਤਾ ਲੱਗਾ ਕਿ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦ ਨੇ, ਬੇਚੈਨ ਹੋ ਗਏ। ਸਿੱਖ ਪਿਆਰੇ ਗੁਰੂ ਸਿੱਖ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ, ਉਹਨਾਂ ਦੀ ਅਗਵਾਈ ਹੇਠ ਸਿੱਖ ਕੌਮ ਨੇ ਰੋਸ ਕਰਨਾ ਸ਼ੁਰੂ ਕਰ ਦਿੱਤਾ। ਸਿੱਖ ਸ਼ਬਦ ਪੜ੍ਹਦੇ ਇਸ ਤਰ੍ਹਾਂ ਆਉਂਦੇ ਗਵਾਲੀਅਰ। ਕਈ ਜਥੇ ਪੰਜਾਬ ਤੋਂ ਚੱਲ ਕੇ ਗਵਾਲੀਅਰ ਪਹੁੰਚਦੇ, ਕਿਲ੍ਹੇ ਦੀ ਪਰਿਕਰਮਾ ਕਰਦੇ, ਫਿਰ ਜਥਿਆਂ ਦੀ ਸ਼ਕਲ ਵਿੱਚ ਵਾਪਸ ਮੁੜਦੇ। ਇੱਧਰ ਜਿੱਥੇ ਸਿੱਖ ਕੌਮ ਦੇ ਵਿੱਚ ਬੇਚੈਨੀ ਸੀ, ਉੱਥੇ ਬਹੁਤ ਹੀ ਪਿਆਰੇ ਸਾਈਂ ਜੀ, ਪੀਰ ਜੀ, ਮੀਆਂ ਮੀਰ ਜੀ ਨੂੰ ਜਦੋਂ ਪਤਾ ਲੱਗਾ, ਉਹ ਵੀ ਇਹ ਕੋਸ਼ਿਸ਼ ਵਿੱਚ ਸੀ। ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਮਹਾਰਾਜ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਾਹਰ ਕੱਢਿਆ ਜਾਵੇ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਵੀ ਬਹੁਤ ਪਿਆਰ ਕਰਦੇ ਸੀ। ਉਹਨਾਂ ਦਾ ਇਹ ਪ੍ਰਭਾਵ ਸੀ ਕਿ ਜਹਾਂਗੀਰ ਦੀ ਪਤਨੀ ਨੂਰ ਜਹਾਂ ਸ਼ਾਦੀ ਤੋਂ ਪਹਿਲਾਂ ਲਾਹੌਰ ਵਿਖੇ ਸਾਈਆਂ ਮੀਆਂ ਮੀਰ ਜੀ ਦੇ ਦਰਸ਼ਨਾਂ ਲਈ ਕਈ ਵਾਰ ਗਈ।
ਉਸ ਉੱਪਰ ਸੂਫ਼ੀ ਖ਼ਿਆਲਾਂ ਦਾ ਪ੍ਰਭਾਵ ਸੀ ਕਿ ਸਾਈਂ ਮੀਆਂ ਮੀਰ ਜੀ ਤੋਂ ਹੀ ਪੰਜਵੇਂ ਪਾਤਸ਼ਾਹ ਜੀ ਨੇ ਕੁਝ ਵਿਦਵਾਨ ਮੰਨਦੇ ਆ, ਸਹਿਮਤੀ ਪ੍ਰਗਟਾਉਂਦੇ ਆ ਕਿ ਪੰਜਵੇਂ ਪਾਤਸ਼ਾਹ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਸਾਈਂ ਜੀ ਤੋਂ ਰਖਵਾਈ। ਇਹਨਾਂ ਦਾ ਅਦਬ ਸਤਿਕਾਰ ਕੀਤਾ, ਕਿਉਂਕਿ ਉਹ ਚਾਰੇ ਦਰਵਾਜ਼ੇ ਰੱਖੇ ਵੀ ਸਾਰਿਆਂ ਦਾ ਸਰਬ ਸਾਂਝਾ ਅਸਥਾਨ, ਖੱਤਰੀ, ਬ੍ਰਾਹਮਣ, ਵੈਸ਼ ਤੇ ਸ਼ੂਦਰ ਉਸ ਵਕਤ ਮਹਾਰਾਜ ਨੇ ਆਦਰ ਮਾਣ ਦਿੱਤਾ ਸੀ। ਸਾਈਂ ਜੀ ਵੀ ਬਹੁਤ ਗੁਰੂ ਘਰ ਨੂੰ ਪਿਆਰ ਕਰਦੇ ਸੀ। ਉਹ ਨਹੀਂ ਸੀ ਚਾਹੁੰਦੇ ਕਿ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦ ਰਹਿਣ। ਪਰ ਜਹਾਂਗੀਰ ਦੇ ਹੁਕਮ ਨਾਲ ਜਦੋਂ ਪੰਜਵੇਂ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਗਿਆ ਸੀ, ਤਾਂ ਸਾਈਂ ਮੀਆਂ ਮੀਰ ਜੀ ਉਦੋਂ ਵੀ ਬਹੁਤ ਪਰੇਸ਼ਾਨ ਰਹੇ। ਹੁਣ ਉਹਨਾਂ ਲਈ ਚੁੱਪ ਰਹਿਣਾ ਮੁਸ਼ਕਿਲ ਹੋ ਗਿਆ। ਉਹ ਕਹਿੰਦੇ, ਜੇ ਮੈਂ ਹੁਣ ਵੀ ਚੁੱਪ ਰਿਹਾ ਤਾਂ ਕੋਈ ਅਣਹੋਣੀ ਹੋ ਜਾਵੇਗੀ। ਸਮਾਂ ਬੀਤਿਆ, ਜਹਾਂਗੀਰ ਸਖ਼ਤ ਬਿਮਾਰ ਹੋ ਗਿਆ। ਜਦੋਂ ਉਹ ਹਕੀਮਾਂ ਤੋਂ ਇਲਾਜ ਕਰਵਾਇਆ, ਇਲਾਜ ਹੋਵੇ ਤਾਂ ਠੀਕ ਹੋਣ ਦੀ ਆਸ ਮੁੱਕੀ, ਤਾਂ ਨੂਰ ਜਹਾਂ ਨੇ ਪੀਰਾਂ ਫ਼ਕੀਰਾਂ ਦਾ ਸਹਾਰਾ ਲਿਆ। ਪਰ ਜਦੋਂ ਨੂਰ ਜਹਾਂ ਆਪਣੇ ਪਤੀ ਜਹਾਂਗੀਰ ਨੂੰ ਫ਼ਕੀਰ ਨਿਜ਼ਾਮੁਦੀਨ ਔਲੀਆ ਪਾਸ ਲੈ ਕੇ ਆਈ, ਉੱਥੇ ਸਾਈਂ ਮੀਆਂ ਮੀਰ ਜੀ ਬੈਠੇ ਸਨ। ਦੇਖੋ ਗੱਲ ਕਿਵੇਂ ਜੁੜਦੀ ਹੈ। ਸਾਰਾ ਹਾਲ ਜਾਣ ਕੇ ਫ਼ਕੀਰ ਤੇ ਸਾਈਂ ਮੀਆਂ ਮੀਰ ਜੀ ਨੇ ਆਖਿਆ ਕਿ ਇਹ ਖ਼ਤਰਨਾਕ ਬਿਮਾਰੀ ਇਸ ਕਰਕੇ ਹੋਈ ਹੈ ਕਿ ਤੁਸੀਂ ਕਿਸੇ ਰੱਬੀ ਅਵਤਾਰ ਨੂੰ ਦੁੱਖ ਦਿੱਤਾ ਹੈ, ਰੱਬ ਦੇ ਪਿਆਰੇ ਨੂੰ ਦੁੱਖ ਦਿੱਤਾ ਹੈ। ਇਹ ਗੱਲ ਦਾ ਜਹਾਂਗੀਰ ਉੱਪਰ ਐਸਾ ਅਸਰ ਹੋਇਆ ਕਿ ਉਹਨੇ ਗਲਤੀ ਦਾ ਪਛਤਾਵਾ ਕੀਤਾ, ਮੈਥੋਂ ਭੁੱਲ ਹੋ ਗਈ। ਹੁਣ ਬੰਦੇ ਨੂੰ ਆਪਣੀ ਜਾਨ ਪਿਆਰੀ ਹੁੰਦੀ ਹੈ, ਮਰਦਾ ਕੀ ਨਾ ਕਰਦਾ। ਜਹਾਂਗੀਰ ਨੇ ਵਾਪਸ ਆ ਕੇ ਜਲਦੀ ਹੀ ਸਤਿਗੁਰੂ ਜੀ ਦੀ ਰਿਹਾਈ ਦਾ ਹੁਕਮ ਭੇਜਿਆ। ਮਹਾਰਾਜ ਨੂੰ ਆਖਿਆ ਕਿ ਤੁਸੀਂ ਕਿਲ੍ਹੇ ਵਿੱਚੋਂ ਬਾਹਰ ਆ ਜਾਓ। ਤਾਂ ਗਵਾਲੀਅਰ ਦੇ ਕਿਲ੍ਹੇ ਵਿੱਚ ਸਤਿਗੁਰ ਮਹਾਰਾਜ ਜੀ ਦੀ ਬੰਦੀ ਦਾ ਜਿਹੜਾ ਸਮਾਂ 2.25 ਸਾਲ ਦਾ ਬਣਦਾ ਸੀ। ਕੁਝ ਇਤਿਹਾਸਕਾਰ ਇਸ ਤਰ੍ਹਾਂ ਵੀ ਕਹਿੰਦੇ ਆ ਕਿ ਮਹਾਰਾਜ ਜੀ ਨੂੰ ਜਾਪ ਕਰਨ ਲਈ ਭੇਜਿਆ, ਚਾਲੀਸਾ ਕੱਟਣ ਵਾਸਤੇ। ਕਈ ਇਸ ਤਰ੍ਹਾਂ ਵੀ ਕਹਿੰਦੇ ਆ ਕਿ ਜਹਾਂਗੀਰ ਨੇ ਆਖਿਆ, ਮੇਰੇ ਲਈ ਜਾਪ ਕਰੋ। ਕਈ ਕਹਿੰਦੇ ਨਹੀਂ, ਉਹਨਾਂ ਨੇ ਹੁਕਮ ਹੀ ਕਰਤਾ ਸੀ, ਸਜ਼ਾ ਸੁਣਾਈ ਸੀ। ਪਰ ਰਹੋ ਵਿਚਾਰ, ਵਜ਼ੀਰ ਖਾਂ ਸਤਿਗੁਰ ਦੀ ਰਿਹਾਈ ਦਾ ਹੁਕਮ ਲੈ ਕੇ ਜਦੋਂ ਗਵਾਲੀਅਰ ਪਹੁੰਚਿਆ ਨਾ ਮਹਾਰਾਜ ਨੇ ਮਨ੍ਹਾ ਕਰਤਾ ਵੀ ਕੱਲਿਆਂ ਰਿਹਾ ਨਹੀਂ ਹੋਣਾ। ਦੇਖੋ, ਇਹ ਸਤਿਗੁਰ ਜੀ ਦਾ ਸੁਭਾਅ ਹੈ ਕਿ ਕੋਈ ਹੋਰ ਹੁੰਦਾ ਤੇ ਕਹਿੰਦਾ, ਮੈਂ ਛੇਤੀ ਛੇਤੀ ਰਿਹਾਅ ਹੋ ਕੇ ਘਰ ਪਹੁੰਚਾਂ। ਪਰ ਮਹਾਰਾਜ ਕਹਿੰਦੇ, ਨਹੀਂ ਭਾਈ, ਜਦੋਂ ਤੱਕ ਇਹ ਬੇਦੋਸ਼ੇ 52 ਰਾਜੇ ਕੈਦ ਵਿੱਚੋਂ ਰਿਹਾਅ ਨਹੀਂ ਕੀਤੇ ਜਾਂਦੇ, ਉਦੋਂ ਤੱਕ ਅਸੀਂ ਵੀ ਬਾਹਰ ਜਾਣ ਲਈ ਤਿਆਰ ਨਹੀਂ ਹਾਂ। ਜਦੋਂ ਇਹ ਗੱਲ ਜਹਾਂਗੀਰ ਤੱਕ ਪਹੁੰਚੀ, ਉਹਨੇ ਸੋਚਿਆ, ਮਸਾਂ ਤਾਂ ਮੈਂ ਕੈਦ ਕੀਤੇ ਆ 52 ਰਾਜੇ, ਕੀ ਕਰਾਂ? ਫਿਰ ਉਹਨੇ ਤਰਕੀਬ ਸੋਚੀ। ਕਹਿੰਦਾ, ਜਿੰਨੇ ਕੈਦੀ ਗੁਰੂ ਦਾ ਪੱਲਾ ਫੜ ਕੇ ਬਾਹਰ ਨਿਕਲ ਜਾਣਗੇ, ਓਨੇ ਰਿਹਾਅ ਹੋ ਜਾਣਗੇ।
ਉਹਨੂੰ ਲੱਗਾ ਕਿ 52 ਕਿਵੇਂ ਬਾਹਰ ਆ ਜਾਣਗੇ। ਸਮਰੱਥ ਸਤਿਗੁਰੂ ਮਹਾਰਾਜ ਜੀ ਨੇ 52 ਕਲੀਆਂ ਵਾਲਾ ਚੋਲਾ ਤਿਆਰ ਕਰਵਾਇਆ ਤੇ ਪਹਿਨਿਆ। ਮਹਾਰਾਜ ਨੇ 52 ਰਾਜਿਆਂ ਨੂੰ ਇਹ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾਅ ਕਰਵਾਇਆ। ਉਹਨਾਂ ਦੀ ਬੰਦ ਖਲਾਸੀ ਕਾਰਵਾਈ ਬੰਦੀ ਤੋਂ ਮੁਕਤ ਕਰਾਇਆ। ਇਤਿਹਾਸਿਕ ਘਟਨਾ ਹੈ। ਇਹ ਤੋਂ ਪ੍ਰਭਾਵਿਤ ਹੋ ਕੇ ਸਿੱਖ ਕੌਮ, ਬਾਕੀ ਸਮਾਜ ਵੀ ਗੁਰੂ ਜੀ ਨੂੰ ਬੰਦੀ ਛੋੜ ਦਾ ਦਾਤਾ ਕਹਿਣ ਲੱਗ ਪਏ। ਇਹ ਘਟਨਾ 1612 ਦੀ ਮੰਨੀ ਜਾਂਦੀ ਹੈ। ਗੁਰਮੁਖ ਪਿਆਰਿਓ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਤੋਂ ਅੰਮ੍ਰਿਤਸਰ ਪਹੁੰਚਦੇ ਹੈ, ਉਹ ਦੀਵਾਲੀ ਦਾ ਦਿਨ ਸੀ। ਉਕਤ ਸੰਤਤ ਮਤ ਵਿੱਚ ਮਨਾਇਆ ਜਾਂਦਾ ਸੀ। ਸ਼੍ਰੀ ਰਾਮ ਜੀ ਅਯੋਧਿਆ ਪਰਤੇ ਸੀ। ਇਸ ਦਿਨ ਤੇ ਰਾਵਣ ਦਾ ਵੱਧ ਕਰਨ ਤੋਂ ਬਾਅਦ ਉਸ ਸਮੇਂ ਸਿੱਖਾਂ ਨੇ ਵੀ, ਸਿੱਖ ਪੰਥ ਨੇ ਦੀਵਾਲੀ ਦੇ ਦਿਨ ਨੂੰ ਬੰਦੀ ਛੋੜ ਦਿਵਸ ਵਜੋਂ ਮਨਾਉਣਾ ਸ਼ੁਰੂ ਕਰ ਦਿੱਤਾ। ਸਿੱਖਾਂ ਨੇ ਖੁਸ਼ੀ 'ਚ ਘਿਓ ਦੇ ਦੀਵੇ ਜਲਾਏ, ਮਠਿਆਈਆਂ ਵੰਡੀਆਂ। ਅਜੋਕੇ ਸਮੇਂ ਵਿੱਚ ਇਸ ਦਿਨ ਛੇਵੇਂ ਪਾਤਸ਼ਾਹ ਜੀ ਦੇ ਸਿਰਜੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਤੋਂ, ਜੋ ਜਥੇਦਾਰ ਸਾਹਿਬ ਹਨ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ, ਉਹ ਸਿੱਖ ਕੌਮ ਦੇ ਨਾਂ ਸੰਦੇਸ਼ ਜਾਰੀ ਕਰਦੇ ਹੋਏ ਸਤਿਗੁਰੂ ਮਹਾਰਾਜ ਜੀ ਦੇ ਇਤਿਹਾਸ ਨੂੰ ਪੇਸ਼ ਕਰਦਿਆਂ ਕਿਸੇ ਕਵੀ ਨੇ ਬੜਾ ਸੁੰਦਰ ਲਿਖਿਆ ਹੈ। ਬੰਦੀ ਛੋੜ ਸਤਿਗੁਰਾ ਬੰਦਿਓ ਬੰਦੀ ਛੁਡਾਇਆ ਬੰਦੀਆਂ ਨੂੰ। ਇਸ ਤੋਂ ਬਾਅਦ ਜਹਾਂਗੀਰ ਨੂੰ ਆਪਣੇ ਪਾਪਾਂ ਦਾ ਅਹਿਸਾਸ ਹੋਇਆ। ਉਹਨੇ ਮਹਾਰਾਜ ਤੋਂ ਮਾਫ਼ੀ ਮੰਗੀ। ਕਿਹਾ ਜਾਂਦਾ, ਦੁਸ਼ਮਣੀ ਵਾਲਾ ਵਿਹਾਰ ਤਿਆਗ ਕੇ ਮਿੱਤਰਤਾ ਪੈਦਾ ਕਰ ਲਈ ਤਾਂ ਮਹਾਰਾਜ ਨੇ ਵੀ ਇਸ ਸ਼ਾਂਤੀ ਦੇ ਸਮੇਂ ਵਿੱਚ ਦੂਰ ਦੂਰ ਤੱਕ ਸਿੱਖ ਧਰਮ ਦਾ ਪ੍ਰਚਾਰ ਕੀਤਾ। ਤੇ ਸੰਗਤ ਜੀ, ਇੱਥੇ ਇੱਕ ਬਹੁਤ ਅਹਿਮ ਘਟਨਾ ਵਜੋਂ ਜਦੋਂ ਮਹਾਰਾਜ 1612 ਵਿੱਚ ਗਵਾਲੀਅਰ ਤੋਂ ਬੰਦੀ ਰਾਜਿਆਂ ਨੂੰ ਮੁਕਤ ਕਰਾ ਕੇ ਰਸਤੇ ਵਿੱਚ ਵੀ ਪ੍ਰਚਾਰ ਕਰਦੇ ਅੰਮ੍ਰਿਤਸਰ ਪਹੁੰਚੇ। ਤਕਰੀਬਨ 1627 ਈਸਵੀ ਤੱਕ 15 ਸਾਲ ਦਾ ਸਮਾਂ ਸ਼ਾਂਤਮਈ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।